ਕੁਝ ਕੁ ਤਾਂ ਪਾਰਟੀਆਂ ਦੇ ਨਾਲ ਵਿਅਕਤੀ ਪੱਕੇ ਤੌਰ ਤੇ ਜੁੜੇ ਹੁੰਦੇ ਆ, ਉਹਨਾਂ ਨੇ ਤਾਂ ਉਸ ਪਾਰਟੀ ਦੀ ਗੱਲ ਨੂੰ ਵਧਾ ਚੜ੍ਹਾ ਕੇ ਹੀ ਕਰਨਾ ਹੁੰਦਾ, ਭਾਵੇਂ ਉਹ ਮਾੜਾ ਕਰੇ ਤਾਂ ਵੀ ਉਹਦੀ ਤਾਰੀਫ ਕਰਨੀ ਹੁੰਦੀ ਹੈ।
ਹੂੰ ਹੂੰ ਹੂੰ
ਜਿੱਥੇ ਕਾਂਗਰਸ ਆਪਦੇ ਖੇਮੇ 'ਚ ਕਹਿੰਦੀ ਹੈ ਜੀ ਅਸੀਂ ਡਿਵੈਲਪਮੈਂਟ ਕਰਾਈ ਹੈ, ਅਸੀਂ ਇੱਥੇ ਮਤਲਬ ਸੜਕਾਂ ਦੇ ਜਿਹੜੀ ਦੂਜੀ ਪਾ ਰਹੇ ਆ ਇੰਟਰਲੌਕ ਵਗੈਰਾ ਅਸੀਂ ਕਰਾ ਰਹੇ ਹਾਂ, ਪਰ ਦੂਜੇ ਪਾਸੇ ਲੋਕਾਂ ਦਾ ਇਹ ਹੈ ਵੀ ਚੰਗੀਆਂ ਭਲੀਆਂ ਸੜਕਾਂ ਨੂੰ ਪੱਟ ਦੇਣਾ ਤੇ ਐਵੇਂ ਜਿਹਦੀ ਲੋੜ ਨਹੀਂ ਸੀ ਉਹ ਵਿਕਾਸ ਨਹੀਂ ਹੁੰਦਾ।
ਹੂੰ ਹੂੰ ਹੂੰ
ਮਨਪ੍ਰੀਤ ਸਿੰਘ ਬਾਦਲ ਸਿਆਣੇ ਮਨੁੱਖ ਹੈ, ਪੜ੍ਹੇ ਲਿਖੇ ਹੈ।
ਹੂੰ
ਦੋ ਵੱਡੇ ਵਾਅਦੇ ਕਰੇ ਸੀ।
ਹੂੰ ਹੂੰ
ਇੱਕ ਤਾਂ ਇਹ ਸੀ ਵੀ ਜਿਹੜਾ ਥਰਮਲ ਪਲਾਂਟ ਹੈ ਇਹਨੂੰ ਮੈਂ ਚਾਲੂ ਕਰ ਦੂੰਗਾ, ਧੂੰਆਂ ਨਿਕਲਣ ਲਾ ਦੂੰ, ਤੁਸੀਂ ਮੈਨੂੰ ਜਿਤਾ ਦਿਓ।
ਹੂੰ
ਥਰਮਲ ਨੂੰ ਵੇਚਤਾ, ਥਰਮਲ ਦਾ ਧੂੰਆਂ ਜਿਹੜਾ ਕੱਢਣਾ ਸੀ ਉਹ ਸਦਾ ਵਾਸਤੇ ਖਤਮ ਕਰਤਾ ਤੇ ਜਿਹੜੇ ਉਸ ਡੰਪ ਨੂੰ ਇੱਥੋਂ ਚੁਕਾਉਣਾ ਸੀ ਉਹ ਡੰਪ ਹੈ ਜਿਹੜਾ ਉਹ ਉੱਥੇ ਪੱਕਾ ਹੋ ਗਿਆ।
ਜੀ ਜੀ। ਜਿਵੇਂ ਹਰਵਿੰਦਰ ਸਿੰਘ ਲਾਡੀ ਹੈ, ਬਠਿੰਡਾ ਦਿਹਾਤੀ ਤੋਂ ਉਹਨਾਂ ਨੇ ਚੋਣ ਵੀ ਲੜੀ ਹੈ, ਹੁਣ ਹਲਕਾ ਇੰਚਾਰਜ ਵੀ ਹੈਗੇ ਹੈ। ਕਿਹਾ ਜਾਂਦਾ ਵੀ ਉਹਨਾਂ ਦੇ ਪਿਤਾ ਜੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸੀ, ਤਾਂ ਕਰਕੇ ਸੀਐਮ ਹਾਊਸ ਤੱਕ ਉਹਨਾਂ ਦੀ ਪਹੁੰਚ ਹੈਗੀ ਹੈ। ਉਹਨਾਂ ਨੇ ਵੱਡੇ ਇਲਜ਼ਾਮ ਜਿਹੜਾ ਮਨਪ੍ਰੀਤ ਸਿੰਘ ਬਾਦਲ ਤੇ ਉਹਨਾਂ ਦੇ ਮੁੰਡੇ ਤੇ ਉਹਨਾਂ ਦੇ ਰਿਸ਼ਤੇਦਾਰ ਤੇ ਪੁਲਿਸ ਜਿਹੜੇ ਅਫਸਰ ਹੈ, ਜਿਵੇਂ ਐਸਐਚਓ ਲੱਗੇ ਹੁੰਦੇ ਆ ਏਰੀਏ 'ਚ, ਵੀ ਇਹ ਨਸ਼ਾ ਵਿਕਾਉਂਦੇ ਆ। ਇਸ ਗੱਲ ਨਾਲ ਵੀ ਕੁਛ ਫਰਕ ਪਊਗਾ ਸ਼ੀਟ ਤੇ ਕਿ ਨਹੀਂ ਪੈਂਦਾ ਜੀ?
ਜਦੋਂ ਕੋਈ ਵਿਅਕਤੀ ਕਿਸੇ ਤੇ ਦੋਸ਼ ਲਾਉਂਦਾ ਹੈ ਉਹਦੇ ਵਿੱਚ ਕੁਛ ਨਾ ਕੁਛ ਤਾਂ ਸੱਚ ਹੁੰਦਾ ਹੀ ਹੈ।
ਹੂੰ ਹੂੰ
ਮਨਪ੍ਰੀਤ ਬਾਦਲ ਜੀ ਇੱਕ ਵਾਇਰਲ ਹੋਈ ਮਤਲਬ ਉਹਦੀ ਵੀਡੀਓ ਹੈ ਇਹਦੇ ਚਾਰ ਹੀ ਸੋਸ਼ਲ ਮੀਡੀਆ ਤੇ, ਉਹਦੇ ਵਿੱਚ ਆਪ ਮੰਨੀ ਜਾਂਦਾ, ਕਹਿੰਦਾ ਮੈਨੂੰ ਅਫਸੋਸ ਹੈ ਮੇਰੇ ਪਿੰਡ ਦੇ ਵਿੱਚ ਬਹੁਤ ਨਸ਼ਾ ਵਾ, ਬਾਦਲ ਪਿੰਡ 'ਚ।
ਹੂੰ ਬਾਦਲ ਪਿੰਡ।
ਵੇਖੋ ਜੇ ਐਸ ਅਹੁਦਿਆਂ ਤੇ ਹੋ ਕੇ ਤੁਸੀਂ ਇਹਨੂੰ ਰੋਕ ਨਹੀਂ ਸਕਦੇ, ਅਫਸੋਸ ਕਹਿ ਕੇ ਸਾਰਨਾ, ਤੇ ਇਦੋਂ ਮਾੜੀ ਗੱਲ ਨਹੀਂ ਕੋਈ ਹੋ ਸਕਦੀ ਜੀ।
ਹੂੰ ਹੂੰ
ਹਰ ਇੱਕ ਨੂੰ ਐਂ ਲੱਗਿਆ ਪਿਆ ਯਾਰ ਮੈਂ ਕੁਰਸੀ ਤੇ ਦਵਾ ਦਾ ਪਹੁੰਚ ਜਾ।
ਹੂੰ
ਉਹਦੇ ਵਿੱਚ ਉਹ ਧਾਰਮਿਕ ਭਾਵਨਾਵਾਂ ਦਾ ਵੀ ਖਿਲਵਾੜ ਕਰਦੇ ਨੇ।
ਬੀਜੇਪੀ ਦੀ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦਾ ਮਾਹੌਲ ਹੈਗਾ? ਉਹਨਾਂ ਦੇ ਇੱਕ ਮੋਹਿਤ ਗੁਪਤਾ ਸੀਗਾ, ਉਹ ਅਕਾਲੀ ਦਲ ਚ ਰਲ ਗਿਆ। ਤਾਂ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੀਜੇਪੀ ਦੀ ਸਥਿਤੀ ਬਾਰੇ? ਹੂੰ
ਲੋਕ ਬੀਜੇਪੀ ਦੀ ਗੱਲ ਹੀ ਨਹੀਂ ਕਰਨਾ ਚਾਹੁੰਦੇ।
ਹੂੰ
ਵੇਖੋ ਕੁਝ ਵੋਟਰ ਬੀਜੇਪੀ ਨਾਲ ਜੁੜੇ ਹੋਣਗੇ, ਪਰ ਉਹ ਵੀ ਲੋਕ ਵਿਰੋਧ ਦੇ ਵੇਖਦੇ ਹੋਏ, ਯਾਰ ਜੇ ਮੈਂ ਬੀਜੇਪੀ ਦੀ ਗੱਲ ਕਰਦੀ ਲੋਕ ਮੇਰੇ ਵਿਰੋਧ ਚ ਆ ਜਾਣਗੇ।
ਜੀ।
ਬੀਜੇਪੀ ਦਾ ਜੇ ਵੇਖਿਆ ਜਾਵੇ ਬੀਜੇਪੀ ਜਮਾਂ ਜ਼ੀਰੋ ਤੇ ਹੈ ਇਸ ਟਾਈਮ, ਕਿਉਂਕਿ ਲੋਕ ਬੀਜੇਪੀ ਦੀ ਗੱਲ ਕਰਕੇ ਹੀ ਨਹੀਂ ਰਾਜੀ।
ਵੀ ਜਿੰਨਾ ਚਿਰ ਅਕਾਲੀ ਦਲ ਪਾਵਰ 'ਚ ਰਿਹਾ, ਜਿੰਨਾ ਚਿਰ ਮਲਾਈ ਸੀ, ਓਨਾ ਚਿਰ ਖਾਂਦੇ ਰਹੇ, ਉਹਦੀਆਂ ਪੋਲਸ ਪਾਲਸੀਆਂ ਦਾ ਵਿਰੋਧ ਵੀ ਨਹੀਂ ਕਰਿਆ।
ਹੂੰ
ਹਾਂਜੀ ਤੇ ਜਦੋਂ ਅਕਾਲੀ ਦਲ ਸੱਤਾ ਤੋਂ ਬਾਹਰ ਹੋ ਗਿਆ ਤੇ ਉਦੋਂ ਅਕਾਲੀ ਦਲ ਹੈ ਵੀ ਮਾੜਾ ਹੋ ਗਿਆ।
ਜੀ। ਜੀ ਤੁਸੀਂ ਦੇਖ ਰਹੇ ਹੋ Nirbhau Tv, ਮੈਂ ਸੁਰਿੰਦਰਪਾਲ ਸਿੰਘ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਿਛਲੇ ਦਿਨੀ ਅਸੀਂ ਬਠਿੰਡਾ ਦਿਹਾਤੀ ਦੇ ਸਿਆਸੀ ਸਮੀਕਰਨਾਂ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਿਹੜੇ ਸਾਂਝੇ ਬੰਦੇ ਹੈ, ਕਿਸੇ ਸਿਆਸੀ ਧਿਰ ਨਾਲ ਨਹੀਂ ਜੁੜੇ, ਜੋ ਬੁੱਧੀਜੀਵੀ ਹੈ, ਲੇਖਕ ਹੈ, ਉਹਨਾਂ ਨਾਲ ਗੱਲਬਾਤ ਕਰੀ ਜਾਵੇ ਸਿਆਸੀ ਜਿਹੜਾ ਸਮੀਕਰਨ ਹੈਗਾ ਉਹਨਾਂ ਬਾਰੇ। ਬਠਿੰਡੇ ਤੋਂ ਅਸੀਂ ਅੱਜ ਜਿਹੜਾ ਬਠਿੰਡਾ ਸ਼ਹਿਰੀ ਹੈ ਉਹ 'ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਨਸ਼ਾ ਮੁਕਤੀ ਗੁਰਮਤਿ ਪ੍ਰਚੰਡ ਲਹਿਰ ਦੇ ਪ੍ਰਮੁੱਖ ਸੇਵਾਦਾਰ ਭਾਈ ਜਸਕਰਨ ਸਿੰਘ ਸਿਵੀਆਂ ਹੋਣਗੇ, ਜੋ ਲੇਖਕ ਨੇ ਤੇ ਅਕਸਰ ਉਹ ਉਹਨਾਂ ਦੇ ਜਿਹੜੇ ਆਰਟੀਕਲ ਲੇਖ ਹੈ ਅਖਬਾਰਾਂ 'ਚ, ਵੱਖ ਵੱਖ ਅਖਬਾਰਾਂ 'ਚ ਲੱਗਦੇ ਰਹਿੰਦੇ ਆ। ਉਹ ਧਾਰਮਿਕ ਦੇ ਨਾਲ ਨਾਲ ਜਿਹੜੀ ਹੈਗੀ ਹੈ ਸਮਾਜਿਕ ਤੇ ਰਾਜਨੀਤਿਕ ਸਮਝ ਵੀ ਰੱਖਦੇ ਆ। ਤੇ ਅਸੀਂ ਅੱਜ ਬਠਿੰਡਾ ਸ਼ਹਿਰੀ ਦੇ ਜਿਹੜੇ ਪਾਰਟੀਆਂ ਹੈਗੀਆਂ, ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ ਦਲ, ਬੀਜੇਪੀ, ਅਕਾਲੀ ਦਲ ਸੰਯੁਕਤ ਜਿਹੜਾ ਹੈਗਾ ਢੀਂਡਸਾ ਗਰੁੱਪ, ਉਹਦੇ ਜਿਹੜੇ ਉਮੀਦਵਾਰ ਕਿਹੜੇ ਕਿਹੜੇ ਹੋ ਸਕਦੇ ਆ ਜਾਂ ਉਹਨਾਂ ਦਾ ਜਿਹੜਾ ਕਿਸ ਤਰ੍ਹਾਂ ਦਾ ਚੱਲ ਰਿਹਾ ਮਾਹੌਲ, ਜਿਵੇਂ ਹੁਣ ਮੀਟਿੰਗਾਂ ਦਾ ਦੌਰ ਚੱਲ ਪਿਆ ਵੀਹ ਸੌ ਬਾਈ ਦੀਆਂ ਚੋਣਾਂ ਨੂੰ ਲੈ ਕੇ। ਪਹਿਲਾਂ ਸਵਾਗਤ ਕਰਦੇ ਹਾਂ ਸਿਵੀਆਂ ਸਾਹਿਬ, ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਗੱਲ ਆਪਾਂ ਕਾਂਗਰਸ ਦੀ ਕਰਦੇ ਹਾਂ। ਜਿਵੇਂ ਹੁਣ ਇੱਥੋਂ ਮਨਪ੍ਰੀਤ ਸਿੰਘ ਬਾਦਲ ਐਮ ਐਲ ਏ ਨੇ, ਉਹ ਵਿੱਤ ਮੰਤਰੀ ਵੀ ਨੇ। ਕਾਂਗਰਸ ਕੋਲੇ ਇੱਥੇ ਕੋਈ, ਜਿਵੇਂ ਹੁਣ ਅਸੀਂ ਗੱਲਬਾਤ ਕਰਦੇ ਹਾਂ ਲੋਕਾਂ ਨਾਲ, ਹੋਰ ਚਿਹਰਾ ਹੈ ਨਹੀਂ ਕਿਉਂਕਿ ਵਿੱਤ ਮੰਤਰੀ ਦਾ ਅਹੁਦਾ ਹੀ ਵੱਡਾ ਹੁੰਦਾ ਹੈ। ਕਾਂਗਰਸ ਦਾ ਤੁਸੀਂ ਕਿਵੇਂ ਦੇਖਦੇ ਹੋ ਗ੍ਰਾਫ ਨੂੰ, ਜਿਵੇਂ ਹੁਣ ਸਾਢੇ ਚਾਰ ਸਾਲ ਹੋ ਗਏ, ਤੇ ਕੀ ਕਹਿਣਾ ਚਾਹੁੰਦੇ ਹੋ?
ਸੁਰਿੰਦਰ ਜੀ,
ਹੂੰ
ਜਿਹੜਾ ਬਠਿੰਡੇ ਸ਼ਹਿਰ ਦੀ ਸਥਿਤੀ ਹੈ,
ਹੂੰ
ਇਹਦੇ ਵਿੱਚ ਇੱਕ ਨਿਰਾਸ਼ਤਾ ਬਹੁਤ ਹੈ।
ਹੂੰ
ਕੁਝ ਕੁ ਤਾਂ ਪਾਰਟੀਆਂ ਦੇ ਨਾਲ ਵਿਅਕਤੀ ਪੱਕੇ ਤੌਰ ਤੇ ਜੁੜੇ ਹੁੰਦੇ ਹੈ, ਉਹਨਾਂ ਨੇ ਤਾਂ ਉਸ ਪਾਰਟੀ ਦੀ ਗੱਲ ਨੂੰ ਵਧਾ ਚੜ੍ਹਾ ਕੇ ਹੀ ਕਰਨਾ ਹੁੰਦਾ, ਭਾਵੇਂ ਉਹ ਮਾੜਾ ਕਰੇ ਤਾਂ ਵੀ ਉਹਦੀ ਤਾਰੀਫ ਕਰਨੀ ਹੁੰਦੀ ਹੈ।
ਹੂੰ ਹੂੰ ਹੂੰ
ਤੇ ਕੁਝ ਕੁ ਲੋਕ ਨਿਊਟਰਲ ਹੁੰਦੇ ਨੇ, ਸਿਆਣੇ ਹੁੰਦੇ ਆ, ਸੋਚ ਸਮਝ ਰੱਖਦੇ ਆ। ਉਹ ਵੋਟਰ ਹੈ ਜਿਹੜਾ ਉਹ ਚੁੱਪ ਹੈ, ਚੁੱਪੀ ਦੇ ਨਾਲ ਨਾਲ ਉਹ ਕਾਂਗਰਸ ਪ੍ਰਤੀ ਨਾਰਾਜ਼ ਵੀ ਹੈ।
ਹੂੰ
ਉਹਨਾਂ ਦੀ ਨਾਰਾਜ਼ਗੀ ਹੈ ਜਿਹੜੀ, ਜੇ ਆਪਾਂ ਬਠਿੰਡੇ ਵਾਸੀਆਂ ਦੀ ਗੱਲ ਕਰੀਏ, ਬਠਿੰਡੇ ਵਾਸੀਆਂ ਦੇ ਜਿੱਥੇ ਕਾਂਗਰਸ ਆਪਦੇ ਖੇਮੇ 'ਚ ਕਹਿੰਦੀ ਹੈ ਜੀ ਅਸੀਂ ਡਿਵੈਲਪਮੈਂਟ ਕਰਾਈ ਹੈ, ਅਸੀਂ ਇੱਥੇ ਮਤਲਬ ਸੜਕਾਂ ਦੇ ਜਿਹੜੀ ਦੂਜੀ ਪਾ ਰਹੇ ਆ ਇੰਟਰਲੌਕ ਵਗੈਰਾ ਅਸੀਂ ਕਰਾ ਰਹੇ ਹਾਂ, ਪਰ ਦੂਜੇ ਪਾਸੇ ਲੋਕਾਂ ਦਾ ਇਹ ਹੈ ਵੀ ਚੰਗੀਆਂ ਭਲੀਆਂ ਸੜਕਾਂ ਨੂੰ ਪੱਟ ਦੇਣਾ ਤੇ ਐਵੇਂ ਜਿਹਦੀ ਲੋੜ ਨਹੀਂ ਸੀ ਉਹ ਵਿਕਾਸ ਨਹੀਂ ਹੁੰਦਾ।
ਹੂੰ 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 ਹੂੰ
ਦੂਸਰਾ ਇਹ ਵੀ ਹੈ ਲੋਕਾਂ ਦਾ ਵੀ ਪਾਰਟੀਆਂ ਸਾਰੀਆਂ ਹੀ, ਇਕੱਲੀ ਕਾਂਗਰਸ ਨਹੀਂ, ਸਾਰੀਆਂ ਪਾਰਟੀਆਂ ਝੂਠ ਬੋਲਣ ਤੇ ਜ਼ਿਆਦਾ ਕਰ ਰਹੇ ਹੈ।
ਹੂੰ
ਜਿਵੇਂ ਆਪਾਂ ਬਠਿੰਡੇ ਸ਼ਹਿਰ ਦੀ ਗੱਲ ਕਰੀਏ, ਮਨਪ੍ਰੀਤ ਸਿੰਘ ਬਾਦਲ ਸਿਆਣੇ ਮਨੁੱਖ ਹੈ, ਪੜ੍ਹੇ ਲਿਖੇ ਹੈ, ਪਰ ਜਿਹੜਾ ਬਠਿੰਡੇ ਦੇ ਨਾਲ ਉਹਨਾਂ ਨੇ ਝੂਠ ਬੋਲੇ ਜਾਂ ਕੋਈ ਬਠਿੰਡੇ ਦੇ ਨਾਲ ਜਿਵੇਂ ਉਹਨਾਂ ਨੇ ਪਾਰਟੀ ਚੋਣ ਮੈਨੀਫੈਸਟੋ ਤੋਂ ਵੱਖ ਇੱਕ ਆਪ ਦਾ ਨਿੱਜੀ ਚੋਣ ਮੈਨੀਫੈਸਟੋ ਤਿਆਰ ਕੀਤਾ ਸੀ,
ਹੂੰ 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 ਹੂੰ
ਉਹਦੇ ਵਿੱਚ ਲੋਕਾਂ ਨਾਲ ਉਹਨੇ ਦੋ ਵੱਡੇ ਵਾਅਦੇ ਕਰੇ ਸੀ।
ਹੂੰ ਹੂੰ
ਇੱਕ ਤਾਂ ਇਹ ਸੀ ਵੀ ਜਿਹੜਾ ਥਰਮਲ ਪਲਾਂਟ ਹੈ ਇਹਨੂੰ ਮੈਂ ਚਾਲੂ ਕਰ ਦੂੰਗਾ, ਧੂੰਆਂ ਨਿਕਲਣ ਲਾ ਦੂੰ, ਤੁਸੀਂ ਮੈਨੂੰ ਜਿਤਾ ਦਿਓ।
ਹੂੰ ਜੀ।
ਤੇ ਦੂਸਰਾ ਉਹਨੇ ਕਿਹਾ ਸੀ ਜਿਹੜਾ ਉਹ ਕਚਰਾ ਦਾ ਮਾਲ ਜਿਹੜਾ ਮਲ ਮੂਤਰ ਵਗੈਰਾ ਜਾ ਕੇ ਇਕੱਠਾ ਹੋ ਕੇ ਸਿੱਟਦੇ ਨੇ ਬਠਿੰਡੇ, ਉਹ ਮਤੀ ਦਾਸ ਨਗਰ ਦੇ ਵੱਲ ਨੂੰ ਲੱਗਿਆ ਹੋਇਆ ਹੈ, ਤੇ ਇਹਨੂੰ ਮੈਂ ਇੱਥੋਂ ਚੁਕਾ ਕੇ ਕਿਤੇ ਦੂਰ ਡੰਪ ਹੈ ਜਿਹੜਾ ਉਹ ਦੂਰ ਭੇਜ ਦੂੰਗਾ, ਤਾਂ ਕਿ ਜਿਹੜੀ ਉਹਦੇ ਚੋਂ ਬਿਮਾਰੀਆਂ ਫੈਲਣੀਆਂ ਜਾਂ ਉਹਦੀ ਮਾੜੀ ਸਮੈਲ ਆਉਣੀ ਹੈ ਜਾਂ ਕੋਈ ਉਹ ਉਹ ਸਦਾ ਵਾਸਤੇ ਦੂਰ ਹੋ ਜੂ।
ਜੀ, ਹੂੰ ਜੀ।
ਤੇ ਜਦੋਂ ਮਨਪ੍ਰੀਤ ਜੀ ਫਾਈਨਾਂਸ ਮਿਨਿਸਟਰ ਬਣ ਗਏ, ਉਹਦੇ ਵਿੱਚ ਕੀ ਹੋਇਆ, ਇਹ ਦੋਨੇ ਮੰਗਾਂ ਤੋਂ ਹੀ ਉਲਟ ਹੋ ਗਿਆ ਕੰਮ।
ਹੂੰ
ਉਲਟ ਕੀ ਹੋਇਆ, ਥਰਮਲ ਨੂੰ ਵੇਚਤਾ, ਥਰਮਲ ਦਾ ਧੂੰਆਂ ਜਿਹੜਾ ਕੱਢਣਾ ਸੀ ਉਹ ਸਦਾ ਵਾਸਤੇ ਖਤਮ ਕਰਤਾ, ਤੇ ਜਿਹੜੇ ਉਸ ਡੰਪ ਨੂੰ ਇੱਥੋਂ ਚੁਕਾਉਣਾ ਸੀ ਉਹ ਡੰਪ ਹੈ ਜਿਹੜਾ ਉਹ ਉੱਥੇ ਪੱਕਾ ਹੋ ਗਿਆ।
ਜੀ। ਜੀ। ਜੀ।
ਵੇਖੋ ਲੋਕ ਜਦੋਂ ਆਪਾਂ ਨਿਰਪੱਖ ਹੋ ਕੇ ਗੱਲ ਕਰਦੇ ਹਾਂ ਤੇ ਨਿਰਪੱਖ ਹੀ ਕਰਨੀ ਚਾਹੀਦੀ ਹੈ, ਕਿਸੇ ਦੇ ਵਿਰੋਧ 'ਚ ਨਹੀਂ ਕਰਨੀ ਚਾਹੀਦੀ ਤੇ ਕਿਸੇ ਦੇ ਪੱਖ 'ਚ ਨਹੀਂ ਕਰਨੀ ਚਾਹੀਦੀ।
ਇੱਕ ਥੋੜੀ ਗੱਲ ਹੋਰ ਮੈਂ ਜੋੜਨਾ ਚਾਹੁੰਦਾ, ਜਿਵੇਂ ਹਰਵਿੰਦਰ ਸਿੰਘ ਲਾਡੀ ਹੈ, ਬਠਿੰਡਾ ਦਿਹਾਤੀ ਤੋਂ ਉਹਨਾਂ ਨੇ ਚੋਣ ਵੀ ਲੜੀ ਹੈ, ਹੁਣ ਹਲਕਾ ਇੰਚਾਰਜ ਵੀ ਹੈਗੇ ਹੈ। ਕਿਹਾ ਜਾਂਦਾ ਵੀ ਉਹਨਾਂ ਦੇ ਪਿਤਾ ਜੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸੀ, ਤਾਂ ਕਰਕੇ ਸੀਐਮ ਹਾਊਸ ਤੱਕ ਉਹਨਾਂ ਦੀ ਪਹੁੰਚ ਹੈਗੀ ਹੈ। ਉਹਨਾਂ ਨੇ ਵੱਡੇ ਇਲਜ਼ਾਮ ਜਿਹੜਾ ਮਨਪ੍ਰੀਤ ਸਿੰਘ ਬਾਦਲ ਤੇ ਉਹਨਾਂ ਦੇ ਮੁੰਡੇ ਤੇ ਉਹਨਾਂ ਦੇ ਰਿਸ਼ਤੇਦਾਰ ਤੇ ਪੁਲਿਸ ਜਿਹੜੇ ਅਫਸਰ ਆ, ਜਿਵੇਂ ਐਸਐਚਓ ਲੱਗੇ ਹੁੰਦੇ ਆ ਏਰੀਏ 'ਚ, ਵੀ ਇਹ ਨਸ਼ਾ ਵਿਕਾਉਂਦੇ ਆ, ਇਸ ਗੱਲ ਨਾਲ ਵੀ ਕੁਛ ਫਰਕ ਪਊਗਾ ਸ਼ੀਟ ਤੇ ਕਿ ਨਹੀਂ ਪੈਂਦਾ ਜੀ?
ਵੇਖੋ ਜੀ, ਜਦੋਂ ਕੋਈ ਵਿਅਕਤੀ ਕਿਸੇ ਤੇ ਦੋਸ਼ ਲਾਉਂਦਾ ਹੈ, ਉਹਦੇ ਵਿੱਚ ਕੁਛ ਨਾ ਕੁਛ ਤਾਂ ਸੱਚ ਹੁੰਦਾ ਹੀ ਹੈ।
ਹੂੰ ਹੂੰ ਹੂੰ
ਪਰ ਆਪਾਂ ਇੱਥੇ ਇਹਨਾਂ ਦਾ ਵਿਅਕਤੀਗਤ ਤੇ ਅੰਦਰੂਨੀ ਮਾਮਲੇ ਸਮਝਾਂਗੇ ਇਸ ਗੱਲ ਨੂੰ।
ਜੀ।
ਜਦੋਂ ਵਿਰੋਧ ਹੋਣ ਲੱਗ ਜਾਂਦਾ ਹੈ, ਜਾਂ ਉਹ ਇੱਕ ਪੰਜਾਬੀ ਦੀ ਕਹਾਵਤ ਹੈ, ਗਾਉਂਦੀਆਂ ਦੀਆਂ ਸਿੱਠਣੀਆਂ ਤੇ ਲੜਦੀਆਂ ਦੇ ਮਿਹਣੇ, ਤੇ ਦੁਖਦੀਆਂ ਦੋਨੇ ਹੀ ਗਾਲਾਂ ਹੈ।
ਹੂੰ ਹੂੰ
ਜਦੋਂ ਬਣਦੀ ਹੈ ਉਸੇ ਗੱਲ ਨੂੰ ਵਧਾ ਚੜਾ ਕੇ ਕਰਿਆ ਜਾਂਦਾ ਹੈ।
ਜੀ।
ਜਦੋਂ ਕਿਤੇ ਕੋਈ ਤਰੇੜ ਆਉਂਦੀ ਹੈ ਤੇ ਉਸ ਗੱਲ ਨੂੰ ਉਹਦੇ ਫਿਰ ਮਾੜੇ ਜਿਹੜੇ ਪੱਖ ਹੈ ਉਹ ਫਰੋਲਣੇ ਸ਼ੁਰੂ ਕਰ ਦਿੱਤੇ ਜਾਂਦੇ।
ਜੀ।
ਜਿੱਥੋਂ ਤੱਕ ਨਸ਼ਿਆਂ ਦਾ ਸੰਬੰਧ ਹੈ,
ਹੂੰ।
ਨਸ਼ੇ ਪੰਜਾਬ 'ਚ ਬਹੁਤ ਨੇ ਤੇ ਖਾਸ ਕਰਕੇ ਬਠਿੰਡੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਬਹੁਤ ਨਸ਼ੇ ਹੈ।
ਜੀ।
ਉਹਨਾਂ ਨੂੰ ਕੌਣ ਵਿਕਾਉਂਦਾ ਹੈ, ਉਹਨਾਂ ਦੇ ਮਗਰੇ ਸੱਚ ਕੀ ਹੈ, ਇਹ ਗੱਲ ਆਪਾਂ ਬਿਨ ਸਬੂਤਾਂ ਤੋਂ ਕਹਿ ਨਹੀਂ ਸਕਦੇ।
ਜੀ।
ਪਰ ਇਹ ਗੱਲ ਕਹਿ ਸਕਦੇ ਹਾਂ ਵੀ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਉਹ ਸ਼ਰੇਆਮ ਵਿਕ ਰਿਹਾ।
ਹੂੰ।
ਉਹਦੇ ਮਗਰ ਹੱਥ ਕਿਹਦਾ ਹੈ, ਉਹਨੂੰ ਵਿਕਾਉਂਦਾ ਕੌਣ ਹੈ?
ਹੂੰ। ਹੂੰ।
ਜਿੰਨਾ ਆਪਣੇ ਕੋਲੇ ਨਿੱਜੀ ਕੋਈ ਠੋਸ ਸਬੂਤ ਨਾ ਹੋਣ, ਮੇਰਾ ਹਿਸਾਬ ਓਨਾ ਚਿਰ ਆਪਾਂ ਨੂੰ ਇਹ ਗੱਲ ਕਹਿਣੀ ਹੈ ਜਿਹੜੀ ਉਹ ਠੀਕ ਨਹੀਂ।
ਹੂੰ।
ਪਰ ਇੱਕ ਸੱਚ ਜਿਹੜੀ ਮੈਂ ਪਹਿਲਾਂ ਕਹਿਤੀ, ਬਹੁਤ ਬੁਰਾ ਹਾਲ ਆ ਲੋਕਾਂ ਦਾ, ਨਸ਼ਿਆਂ ਨਾਲ ਲੋਕ ਮਰ ਰਹੇ ਆ, ਨਸ਼ੇ ਬਹੁਤ ਹੈ।
ਹੂੰ। ਕਿਉਂਕਿ ਬਠਿੰਡਾ ਸ਼ਹਿਰੀ 'ਚ ਹੀ ਹਫ਼ਤੇ ਦੇ ਵਿੱਚ ਚਾਰ ਪੰਜ ਮੁੰਡੇ ਚਿੱਟੇ ਚਿੱਟਾ ਪੀਣ ਨਾਲ ਜਿਹੜਾ ਮਰ ਚੁੱਕੇ ਆ।
ਨਹੀਂ, ਰੋਜ਼ ਹੀ ਜੀ, ਰੋਜ਼ ਦੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਜੇ ਆਪਾਂ ਅਖਬਾਰੀ ਖਬਰਾਂ ਨੂੰ ਛੱਡ ਕੇ ਵੀ ਲੱਗੇ, ਸ਼ਾਇਦ ਇੱਕ ਦੋ ਮੌਤਾਂ ਰੋਜ਼ ਹੀ ਹੁੰਦੀਆਂ ਹੋਣ।
ਹੂੰ।
ਮਨਪ੍ਰੀਤ ਬਾਦਲ ਜੀ ਇੱਕ ਵਾਇਰਲ ਹੋਈ ਮਤਲਬ ਉਹਦੀ ਵੀਡੀਓ ਹੈ ਇਹਦੇ ਚਾਰ ਹੀ ਸੋਸ਼ਲ ਮੀਡੀਆ ਤੇ, ਉਹਦੇ ਵਿੱਚ ਆਪ ਮੰਨੀ ਜਾਂਦਾ, ਕਹਿੰਦਾ ਮੈਨੂੰ ਅਫਸੋਸ ਹੈ ਮੇਰੇ ਪਿੰਡ ਦੇ ਵਿੱਚ ਬਹੁਤ ਨਸ਼ਾ ਵਾ, ਬਾਦਲ ਪਿੰਡ 'ਚ।
ਹੂੰ, ਬਾਦਲ ਪਿੰਡ।
ਵੇਖੋ, ਜੇ ਐਸ ਅਹੁਦਿਆਂ ਤੇ ਹੋ ਕੇ ਤੁਸੀਂ ਇਹਨੂੰ ਰੋਕ ਨਹੀਂ ਸਕਦੇ, ਅਫਸੋਸ ਕਹਿ ਕੇ ਸਾਰਨਾ, ਤੇ ਇਹਦੋਂ ਮਾੜੀ ਗੱਲ ਨਹੀਂ ਕੋਈ ਹੋ ਸਕਦੀ ਜੀ।
ਹੂੰ। ਹੂੰ। ਸਿਵੀਆਂ ਸਾਹਿਬ, ਅਕਾਲੀ ਦਲ ਨੇ ਜਿਹੜਾ ਹੈਗਾ ਸਰੂਪ ਚੰਦ ਸਿੰਗਲਾ, ਜੋ ਪਹਿਲਾਂ ਵੀ ਇੱਥੋਂ ਐਮਐਲਏ ਰਹੇ ਆ, ਉਹਨੂੰ ਉਮੀਦਵਾਰ ਐਲਾਨ ਤਾਂ ਕਾਫੀ ਦਿਨ ਪਹਿਲਾਂ ਹੀ। ਤੇ ਸਰੂਪ ਚੰਦ ਸਿੰਗਲਾ ਦੇ ਤੁਸੀਂ ਪਿਛਲੇ ਕੰਮਾਂ ਨੂੰ ਲੈ ਕੇ ਜਾਂ ਮੌਜੂਦਾ ਸਮੇਂ 'ਚ ਉਹ ਕਾਫੀ ਜਿਵੇਂ ਮਸਲੇ ਚੱਕ ਰਹੇ ਆ, ਮਾਈਨਿੰਗ ਦਾ ਲਾ ਲਓ, ਹੋਰ ਸੜਕ ਟੁੱਟ ਗਈ ਜੀ, ਪੁਲਾਂ ਦੇ ਮਾਮਲੇ ਨੂੰ ਲੈ ਕੇ ਕਾਫੀ ਸਰਗਰਮ ਨੇ। ਉਹਨਾਂ ਦੀ ਜਿਹੜੀ ਮਿਹਨਤ ਨੂੰ ਲਾ ਲਓ ਤੇ ਕਿਵੇਂ ਦੇਖਦੇ ਹੋ ਵੀ ਕਿੰਨੇ ਕੁ ਕਾਮਯਾਬ ਹੋ ਸਕਣਗੇ ਉਹ ਆਉਣ ਵਾਲੇ ਸਮੇਂ 'ਚ?
ਅਸਲ ਜੀ ਬੰਦਾ ਵਿਅਕਤੀਗਤ ਤੌਰ ਤੇ ਇਕੱਲਾ ਕਿੰਨਾ ਵੀ ਚੰਗਾ ਹੋਵੇ, ਉਹਦੀ ਕਾਮਯਾਬੀ ਦੇ ਆਸਾਰ ਬਹੁਤ ਘੱਟ ਹੁੰਦੇ ਨੇ।
ਹੂੰ। ਹੂੰ।
ਉਹਦੇ ਮਗਰ ਲੋਕਾਂ ਨੇ ਉਹ ਜਿਨ੍ਹਾਂ ਨਾਲ ਜੁੜਿਆ ਹੋਇਆ, ਜਿਹੜੀ ਪਾਰਟੀ ਨਾਲ ਜੁੜਿਆ ਹੋਇਆ, ਉਸ ਪਾਰਟੀ ਦੇ ਕਿਰਦਾਰ ਨੂੰ, ਉਸ ਪਾਰਟੀ ਦੇ ਸੰਵਿਧਾਨ ਨੂੰ, ਉਸ ਪਾਰਟੀ ਨੇ ਜੋ ਕੰਮ ਕਰੇ ਹੈ ਉਹਦੇ ਤੇ ਜ਼ਿਆਦਾ ਲੋਕਾਂ ਦੀ ਟੇਕ ਹੁੰਦੀ ਹੈ।
ਹੂੰ।
ਇਸੇ ਕਰਕੇ ਜਿਹੜੇ ਵਿਅਕਤੀਗਤ ਤੌਰ ਤੇ ਕਈ ਵਾਰੀ ਚੰਗੇ ਬੰਦੇ ਵੀ ਚੋਣ ਹਾਰ ਜਾਂਦੇ।
ਹੂੰ।
ਹੁਣ ਸਰੂਪ ਚੰਦ ਸਿੰਗਲਾ ਇਕੱਲੇ ਦੀ ਗੱਲ ਨਾ ਕਰਕੇ ਲੋਕ ਇਸ ਗੱਲ ਤੇ ਧਿਆਨ ਦੇ ਰਹੇ ਆ ਵੀ ਅਕਾਲੀ ਦਲ ਹੈ ਜਿਹੜਾ ਉਹ ਕੀ ਅਸਲ ਜਿਹੜਾ ਅਕਾਲੀ ਦਲ ਸੀ ਉਹ ਹੈ ਜਾਂ ਆਪਦੇ ਸਿਧਾਂਤ ਤੋਂ ਥਿੜਕ ਚੁੱਕਿਆ।
ਹੂੰ। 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 ਜੀ।
ਜਿੱਦਾਂ ਦੀ ਗੱਲਬਾਤ ਹੈ ਜਿਹੜੀ ਚੱਲ ਰਹੀ ਹੈ, ਜਿਵੇਂ ਹੁਣ ਹਰ ਇੱਕ ਨੂੰ ਐਂ ਲੱਗਿਆ ਪਿਆ ਯਾਰ ਮੈਂ ਕੁਰਸੀ ਤੇ ਦਬਾ ਦਬ ਪਹੁੰਚ ਜਾ, ਉਹਦੇ ਵਿੱਚ ਉਹ ਧਾਰਮਿਕ ਭਾਵਨਾਵਾਂ ਦਾ ਵੀ ਖਿਲਵਾੜ ਕਰਦੇ ਨੇ।
ਹੂੰ ਜੀ।
ਉਹ ਕਿਸੇ ਬੰਦੇ ਦੀ ਕੋਈ ਕਦਰ ਨਹੀਂ ਕਰਦੇ। ਜਿਵੇਂ ਕੱਲ੍ਹ ਹੀ ਇੱਕ ਵੀਡੀਓ ਵਾਇਰਲ ਹੋਈ ਹੈ ਕਿਤੇ, ਉਹ ਸੌ ਨਿਹਾਲ ਦਾ ਨਾਅਰਾ ਲੱਗੀ ਜਾਂਦਾ, ਨਾਲ ਨਾਲ ਸੀਆ ਰਾਮ ਦਾ ਨਾਅਰਾ ਲੱਗ ਜਾਂਦਾ, ਜੈ ਸੀਆ ਰਾਮ ਦਾ।
ਹੂੰ ਅਕਾਲੀ ਦਲ ਦਾ ਹੀ ਸੀਗਾ ਰੈਲੀ 'ਚ।
ਹਾਂ, ਉਹਦੇ ਵਿੱਚ ਹੁਣ ਦੋਨੇ ਧਰਮਾਂ ਨੂੰ ਠੇਸ ਪਹੁੰਚਦੀ ਹੈ।
ਹੂੰ ਹੂੰ ਨਾ ਪੂਰਾ ਉਹਦਾ ਬੋਲਿਆ, ਨਾ ਪੂਰਾ।
ਨਾ ਪੂਰਾ ਉਹਦਾ ਬੋਲਿਆ, ਨਾ ਪੂਰਾ ਉਹਦਾ ਬੋਲਿਆ, ਕਿਉਂਕਿ ਦੋਨੇ ਧਰਮਾਂ ਦੇ ਵਿੱਚ ਕਦੋਂ ਕਿਸੇ ਦੀ ਜਿੱਥੇ ਧਾਰਮਿਕ ਪਾਰਟੀਆਂ ਵਿਅਕਤੀਗਤ ਠੇਸ ਪਹੁੰਚਾ ਰਹੀਆਂ ਹੋਣ, ਉੱਥੇ ਪਾਰਟੀ ਨੂੰ ਵੇਖ ਕੇ ਮਤਲਬ ਵੋਟ ਪੈਂਦੀ ਹੈ, ਨਾ ਕਿ ਕਿਸੇ ਵਿਅਕਤੀ ਨੂੰ।
ਹੂੰ
ਇਸ ਕਰਕੇ ਇਹ ਗੱਲ ਕਹਿਣਾ ਵੀ ਸਰੂਪ ਸਿੰਗਲਾ ਕਿੰਨਾ ਕਾਮਯਾਬ ਹੋ ਜਾਊਗਾ ਜਾਂ ਸਰੂਪ ਸਿੰਗਲਾ ਇਹ ਸੀਟ ਨੂੰ ਕੱਢੂਗਾ ਜਾਂ ਨਾ, ਇਹ ਸਮੇਂ ਤੋਂ ਕਹਿਣ ਦੀ ਪਹਿਲਾਂ ਗੱਲ ਹੋ ਸਕਦੀ ਹੈ।
ਹੂੰ
ਇਸ ਕਰਕੇ ਪਾਰਟੀ ਕੀ ਕਰਦੀ ਹੈ,
ਹੂੰ
ਪਾਰਟੀ ਜਿਹੜੇ ਹਿਸਾਬ ਨਾਲ ਹੁਣ ਚੱਲੇ ਹੋਏ ਹੈ ਵੀ ਅਸੀਂ ਪਿੰਡਾਂ ਜਾਵਾਂਗੇ, ਜਿਵੇਂ ਉਹਨਾਂ ਦਾ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ, ਵਿਰੋਧ ਤਾਂ ਆਪ ਦੀ ਥਾਵੇਂ ਉਹ ਆਪ ਹੀ ਕੁਛ ਨਾ ਕੁਛ ਰੋਜ਼ ਹੀ ਬਾਦ ਬਹਾਵ ਵਾਲਾ ਵਿਸ਼ਾ ਹੈ ਜਿਹੜਾ ਉਹ ਉਹਨਾਂ ਦੇ ਪ੍ਰਧਾਨ ਜੀ ਜਾਂ ਕੋਈ ਉਹਨਾਂ ਦੇ ਬੁਲਾਰੇ ਉਹ ਆਪ ਹੀ ਕਰ ਲੈਂਦੇ ਆ।
ਹੂੰ
ਪਤਾ ਨਹੀਂ ਹੁਣ ਉਹ ਜਾਣਬੁੱਝ ਕੇ ਕਰਦੇ ਆ ਜਾਂ ਉਹਨਾਂ ਤੋਂ ਸੁਭਾਵਿਕ ਹੋ ਰਿਹਾ ਹੈ।
ਹੂੰ
ਕੋਈ ਨਾ ਕੋਈ ਮਤਲਬ ਐਸੀ ਗੱਲ ਹੈ, ਜਦੋਂ ਕੋਈ ਮਾੜੀ ਜਿਹੀ ਜੋੜਨ ਦੀ ਗੱਲ ਕਰਦਾ ਉਹਦੀ ਉਹਨੂੰ ਕਿਸੇ ਨਾ ਕਿਸੇ ਪਾਸੇ ਠੇਸ ਪਹੁੰਚ ਜਾਂਦੀ ਹੈ।
ਆਮ ਆਦਮੀ ਪਾਰਟੀ ਦਾ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ? ਇੱਥੋਂ ਨਾ ਕਾਫੀ ਬੰਦੇ ਜਿਹੜੇ ਹੈਗੇ ਆ ਟਿਕਟ ਦੇ ਦਾਅਵੇਦਾਰ ਹੈਗੇ ਆ, ਤੇ ਜਿਵੇਂ ਅਨਿਲ ਠਾਕੁਰ ਜੀ ਹੈ, ਗਰੇਵਾਲ ਸਾਹਿਬ ਹੈ, ਅਗਰਵਾਲ ਅਮਰਤ ਅਗਰਵਾਲ ਹੈ, ਤੇ ਨਵਦੀਪ ਸਿੰਘ ਜੀ ਦਾ ਐਡਵੋਕੇਟ ਨੇ, ਹੋਰ ਵੀ ਜਿਹੜੇ ਆਪਣੇ ਕਾਂਗਰਸ ਚੋਂ ਆਏ ਆ ਜਗਰੂਪ ਸਿੰਘ ਗਿੱਲ ਜੀ, ਐਮ ਸੀ ਕਾਫੀ ਰਹੇ ਆ ਉਹ। ਤੁਸੀਂ ਸਥਿਤੀ ਨੂੰ ਕਿਵੇਂ ਦੇਖਦੇ ਹੋ? ਚਲੋ ਕੈਂਡੀਡੇਟ ਤੇ ਆਪਾਂ ਗੱਲ ਆਪਾਂ ਨੂੰ ਰੋਕ ਰੋਕ ਵੀ ਲੈਂਦੇ ਆ, ਵੀ ਜੇ ਆਪਾਂ ਸਥਿਤੀ ਨੂੰ ਦੇਖਦੇ ਹਾਂ ਆਮ ਆਦਮੀ ਪਾਰਟੀ ਦੀ ਸ਼ਹਿਰੀ ਸਥਿਤੀ ਨੂੰ, ਕੀ ਲੱਗਦਾ ਤੁਹਾਨੂੰ?
ਆ ਜਿਵੇਂ ਤੁਸੀਂ ਕਿਹਾ ਵੀ ਪਾਰਟੀ ਦਾ ਰੋਕ ਲੈਂਦੇ ਹਾਂ, ਪਾਰਟੀ ਇਹ ਤਾਂ ਅਨਾਉਂਸ ਹੋਈ ਤੋਂ ਪਤਾ ਲੱਗਦਾ ਹੁੰਦਾ ਪਾਰਟੀ ਨੇ ਟਿਕਟ ਕਿਹਨੂੰ ਦੇਣੀ ਹੈ।
ਹਾਂਜੀ ਹਾਂਜੀ। ਹੂੰ
ਇਹਦੇ ਬਾਰੇ ਅਗਾਊਂ ਗੱਲ ਕਹਿਣੀ ਵੀ ਇੱਕ ਹੋਸ਼ੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਤੇ ਜਿੱਥੋਂ ਤੱਕ ਆਪ ਦਾ ਸੰਬੰਧ ਹੈ, ਵੇਖੋ ਮੈਂ ਪਹਿਲਾਂ ਇੱਕ ਗੱਲ ਤੁਹਾਨੂੰ ਕਹਿ ਕੇ ਹਟਿਆ ਵੀ ਇੱਕ ਨਾ ਜਿਹੜਾ ਆਮ ਵੋਟਰ ਹੈ ਉਹਦੇ ਵਿੱਚ ਸਾਰੀਆਂ ਪਾਰਟੀਆਂ ਪ੍ਰਤੀ ਨਿਰਾਸ਼ਤਾ ਹੈ।
ਹੂੰ ਹੂੰ ਜੀ।
ਆਪ ਦੇ ਪੱਖ 'ਚ ਇੱਕ ਗੱਲ ਜਾਂਦੀ ਹੈ ਵੀ ਉਹਨਾਂ ਦਾ ਅਜੇ ਉਹਨਾਂ ਨੇ ਰਾਜ ਭਾਗ ਵੇਖਿਆ ਨਹੀਂ, ਉਹਨਾਂ ਦੀ ਉਹ ਅਜੇ ਰਾਜ ਭਾਗ ਤੋਂ ਬਾਹਰ ਹੈ।
ਲੋਕ ਸੋਚ ਰਹੇ ਚਲੋ ਯਾਰ ਇਹਨਾਂ ਨੂੰ ਪਾ ਲਓ।
ਵੀ ਹਾਂ ਵੀ ਇਹ ਹੋ ਸਕਦਾ ਵੀ ਯਾਰ ਹੁਣ ਆਹ ਤਾਂ ਸਾਰੇ ਅਸੀਂ ਵੇਖ ਲਏ, ਇਹਨਾਂ ਨੇ ਤਾਂ ਸਾਨੂੰ ਚੁਹੱਤਰ ਸਾਲਾਂ ਦੇ ਵਿੱਚ ਨਿਰਾਸ਼ਤਾ ਹੀ ਦਿੱਤੀ ਹੈ।
ਹੂੰ
ਕੁਝ ਕੁ ਲੋਕ ਕੁਝ ਕੁ ਲੋਕ ਮਤਲਬ ਉੱਪਰਲੇ ਕੇਡਰ ਨੂੰ ਸੋਚਦੇ ਆ ਵੀ ਉਹ ਉਹ ਜੁੜਿਆ ਕਿੱਥੇ ਹੈ, ਉਹ ਉਹ ਕਿਹੋ ਜਿਹੀਆਂ ਮਤਲਬ ਭਾਵਨਾ ਰੱਖਦਾ ਪੰਜਾਬ ਪ੍ਰਤੀ। ਉਹ ਲੋਕ ਬੁੱਧੀਜੀਵੀ ਹੁੰਦੇ ਆ।
ਕੁਛ ਲੋਕਾਂ ਦੇ ਵਿੱਚ ਇਹ ਗੱਲ ਜ਼ਰੂਰ ਹੈ ਵੀ ਚੱਲ ਯਾਰ ਇਹ ਇਹ ਨਵੇਂ ਹੈਗੇ ਆ, ਵੀ ਵੇਖ ਲਿਆ ਜਾਵੇ। ਤੇ ਵੋਟ ਇੱਕ ਐਸੀ ਉਹ ਹੈ, ਜਦੋਂ ਅੰਦਰ ਜਾ ਕੇ ਵੀ ਕਈ ਵਾਰੀ ਬੰਦੇ ਦਾ ਮਨ ਬਦਲ ਜਾਂਦਾ।
ਹੂੰ
ਬਾਹਰੋਂ ਸੌ ਮਨ ਬਣਾ ਕੇ ਜਾਓ, ਅੰਦਰ ਜਾ ਕੇ ਵੀ ਪਤਾ ਨਹੀਂ ਉਹਦੀਆਂ ਭਾਵਨਾਵਾਂ ਕਿੱਥੇ ਜੁੜੀਆਂ ਹੋਈਆਂ, ਅੰਦਰ ਜਾ ਕੇ ਵੋਟ ਹੈ ਜਿਹੜੀ ਅੰਦਰ ਜਾ ਕੇ ਵੀ ਬਦਲ ਜਾਂਦੀ ਹੈ। ਤੇ ਅਜੇ ਇੱਥੇ ਤਾਂ ਫਰਵਰੀ ਦੇ ਵਿੱਚ ਇਲੈਕਸ਼ਨ ਆਉਣੇ ਆ, ਅਜੇ ਛੇ ਸੱਤ ਮਹੀਨੇ ਪਏ ਹੈ।
ਹੂੰ ਹੂੰ
ਪਰ ਦੂਜੇ ਪਾਸੇ ਆਪ ਪਾਰਟੀ ਜ਼ੋਰ ਵੀ ਬਹੁਤ ਲਾ ਰਹੀ ਹੈ, ਜਿਵੇਂ ਕਿਵੇਂ ਬੰਦਿਆਂ ਦਾ ਰਲੇਵਾਂ ਹੋ ਰਿਹਾ ਹੈ, ਹਨਾ ਜੀ।
ਹੂੰ
ਜਿੰਨਾ ਕੁ ਉਹਦੇ ਐਂ ਦੇ ਲੋਕਾਂ ਨੂੰ ਲੱਗਦਾ ਵੀ ਆਹ ਵੀ ਆ ਗਿਆ ਜਰਾ, ਹੁਣ ਪਤਾ ਨਹੀਂ ਇਹ ਆਵਾਰ ਚ ਆਜੂ, ਉਹਦੇ ਪਾਸੇ ਕੋਈ ਨਾ ਕੋਈ ਬਿਆਨ ਆ ਜਾਂਦਾ ਉੱਪਰੋਂ, ਜਿਹੜੀ ਫਿਰ ਲੋਕਾਂ ਨੂੰ ਕਿਸੇ ਨਾ ਕਿਸੇ ਨਿਰਾਸ਼ਤਾ ਵੱਲ ਨੂੰ ਸਿੱਟ ਦਿੰਦੇ ਆ। ਜਾਂ ਮਤਲਬ ਇੱਕ ਜਿਹੜੀ ਸਭ ਤੋਂ ਭੈੜੀਆਂ ਪਾਰਟੀਆਂ ਦੀਆਂ ਸਾਰੀਆਂ ਗੱਲਾਂ, ਜਿਵੇਂ ਲੋਕਾਂ ਨੂੰ ਉਹ ਜ਼ਮੀਰ ਮਾਰਨਾ ਚਾਹੁੰਦੇ ਆ, ਇਸ ਚੋਂ ਲੋਕ ਸਾਰੀਆਂ ਪਾਰਟੀਆਂ ਚੋਂ ਹੀ ਦੁਖੀ ਹੈ।
ਹੂੰ ਬੀਜੇਪੀ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਤਾਂ ਉਹ ਕਿਸਾਨੀ ਸੰਘਰਸ਼ ਕਰਕੇ ਕਾਫੀ ਵਿਰੋਧ ਹੋ ਰਿਹਾ ਸਾਰਿਆਂ ਥਾਵਾਂ ਤੇ, ਪੰਜਾਬ ਪੰਜਾਬ ਤੋਂ ਬਾਹਰ ਵੀ, ਇੰਡੀਆ ਤੋਂ ਬਾਹਰ ਵੀ ਬੀਜੇਪੀ ਦੇ ਲੋਕ ਖਿਲਾਫ ਕਿਸਾਨੀ ਸੰਘਰਸ਼ ਕਰਕੇ ਹੈ ਵੀ ਯਾਰ ਕਾਲੇ ਕਾਨੂੰਨ ਲਿਆ ਕੇ ਤਾਂ ਇਹ ਸਾਰਿਆਂ ਨੂੰ ਦੱਬਣਾ ਚਾਹੁੰਦੇ ਆ, ਕਿਸਾਨਾਂ, ਮਜ਼ਦੂਰਾਂ, ਵਪਾਰੀਆਂ, ਆਮ ਲੋਕਾਂ ਨੂੰ।
ਹਾਂਜੀ।
ਉਹਦੇ 'ਚ ਹੁਣ ਬਠਿੰਡਾ ਸ਼ਹਿਰੀ ਤੋਂ ਆਪਾਂ ਗੱਲ ਕਰਦੇ ਹਾਂ, ਕਿਸ ਤਰ੍ਹਾਂ ਲੱਗਦਾ? ਇੱਕ ਜਿਵੇਂ ਸੁਖਪਾਲ ਸਿੰਘ ਸਰਾਂ, ਉਹਨਾਂ ਦਾ ਵੀ ਨਾਮ ਹੈ, ਇੱਕ ਦੋ ਬੰਦੇ ਹੋਰ ਹੈ। ਬੀਜੇਪੀ ਦੀ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦਾ ਮਾਹੌਲ ਹੈਗਾ? ਉਹਨਾਂ ਦੇ ਇੱਕ ਮੋਹਿਤ ਗੁਪਤਾ ਸੀਗਾ, ਉਹ ਅਕਾਲੀ ਦਲ 'ਚ ਰਲ ਗਿਆ। ਤਾਂ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੀਜੇਪੀ ਦੀ ਸਥਿਤੀ ਬਾਰੇ?
ਅਸਲ ਨਾਲ ਜੀ ਜਿਹੜੀਆਂ ਰੂਲਿੰਗ ਕਰਦੀਆਂ ਪਾਰਟੀਆਂ ਹੁੰਦੀਆਂ ਨਾ,
ਹੂੰ
ਉਹਨਾਂ ਦਾ ਲੋਕਾਂ ਦੇ ਵਿੱਚ ਜਿਹੜਾ ਵਿਰੋਧ ਹੁੰਦਾ ਹੈ ਉਹ ਜ਼ਿਆਦਾ ਹੁੰਦਾ ਹੈ।
ਹੂੰ
ਉਹਦੇ ਕਾਰਨ ਹੁੰਦੇ ਆ ਵੀ ਉਹ ਆਪਦੇ ਇੱਕ ਤਾਂ ਵਾਅਦਿਆਂ ਤੇ ਪੂਰੀ ਨਹੀਂ ਉਤਰੇ ਹੁੰਦੇ, ਵਾਅਦੇ ਉਹ ਵੱਧ ਘੱਟ ਕਰ ਜਾਂਦੇ ਆ।
ਹੂੰ
ਦੂਸਰਾ ਮਤਲਬ ਉਹ ਉਹਦੀ ਤੇ ਬੜੀ ਨਜ਼ਰਸ਼ਾਨੀ ਵੀ ਜਿਵੇਂ ਤੁਸੀਂ ਕਿਸਾਨ ਸੰਘਰਸ਼ ਦੀ ਗੱਲ ਕਰੀ ਹੈ, ਇਹ ਚੱਲ ਰਿਹਾ।
ਹੂੰ
ਹੁਣ ਦੋ ਰੂਲਿੰਗ ਪਾਰਟੀਆਂ, ਸੈਂਟਰ ਦੇ ਵਿੱਚ ਰਾਜ ਭਾਗ ਤੇ ਕਾਬਜ਼ ਹੈ ਬੀਜੇਪੀ, ਪੰਜਾਬ ਦੇ ਵਿੱਚ ਕਾਂਗਰਸ।
ਹੂੰ
ਹੁਣ ਲੋਕ ਸੈਂਟਰ ਦੇ ਵਿੱਚੋਂ ਜਿਹੋ ਜਿਹੀਆਂ ਪਾਲਿਸੀਆਂ ਸੈਂਟਰ ਦੇ ਵਿੱਚ ਅਪਣਾਈਆਂ ਗਈਆਂ, ਉਹਦੀਆਂ ਉਹਨੂੰ ਵਪਾਰੀ ਵਰਗ,
ਹੂੰ
ਜਿਵੇਂ ਆਰਥਿਕ ਤੰਗੀ ਦੇ ਵਿੱਚੋਂ ਮਤਲਬ ਲੋਕ ਗੁਜ਼ਰ ਰਹੇ ਆ, ਜਿਹੋ ਜਿਹੀਆਂ ਪਾਲਿਸੀਆਂ ਕੋਆਪਰੇਟ ਘਰਾਣਿਆਂ ਨੂੰ ਡਿਵੈਲਪ ਕਰਨ ਵਾਸਤੇ ਆ ਰਹੀਆਂ, ਜਿਵੇਂ ਪੰਜਾਬ ਦਾ ਹੁਣ ਇੱਕ ਵੱਡਾ ਵੱਡਾ ਦੁਖਾਂਤ ਵਾਪਰ ਰਿਹਾ ਵੀ ਪੰਜਾਬ ਦੀ ਕਿਸਾਨੀ ਨੂੰ ਜੇ ਐਂ ਨਹੀਂ ਲੋਟ ਆਉਂਦੇ, ਟੇਢੇ ਢੰਗ ਨਾਲ ਲੋਟ ਆ, ਜੋ ਸਿੱਧੇ ਉਂਗਲ ਨਾਲ ਘਿਓ ਨਹੀਂ ਨਿਕਲਦਾ, ਟੇਢੀ ਕਰ ਲਓ, ਜਿਵੇਂ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ।
ਹੂੰ
ਇਹ ਸਿਰਫ ਤੇ ਸਿਰਫ ਲੋਕ ਜਿਹੜੇ ਇਹ ਇਹ ਸੋਚਦੇ ਨੇ ਸਿਰਫ ਕਿਸਾਨ ਨੂੰ ਬੇਜ਼ਮੀਨੇ ਕਰਨਾ, ਕਿਉਂਕਿ ਸੜਕਾਂ ਦੀ ਇੰਨਿਆਂ ਦੀ ਅਜੇ ਪੰਜਾਬ ਨੂੰ ਲੋੜ ਨਹੀਂ ਹੈਗੀ।
ਹੂੰ
ਉੱਧਰੋਂ ਉੱਧਰੋਂ ਨੈਸ਼ਨਲ ਹਾਈਵੇ ਨੂੰ ਚੌੜਾ ਕਰ ਦਿਓ, ਉੱਧਰੋਂ ਕੋਈ ਉਹ ਕੱਢ ਦਿਓ, ਕਿਉਂਕਿ ਪੰਜਾਬ ਕੋਲੇ ਸੜਕਾਂ ਜਿਹੜੀਆਂ ਉਹ ਬੜੀਆਂ ਪਈਆਂ। ਇਹ ਇਹ ਸਾਰੀਆਂ ਗੱਲਾਂ ਪਿੱਛੇ ਕਿਸਾਨ ਮੋਰਚੇ ਪਿੱਛੇ ਉਹਨਾਂ ਦੀਆਂ ਮੰਗਣਾ ਨਾ ਮੰਨਣਾ, ਇਹੋ ਜਿਹੀਆਂ ਮਾੜੀਆਂ ਨੀਤੀਆਂ ਆਉਣੀਆਂ, ਇਹ ਲੋਕ ਬੀਜੇਪੀ ਨੂੰ ਅੱਜ ਜਿਹੜਾ ਬੀਜੇਪੀ ਦਾ ਹੈ ਇਸ ਟਾਈਮ, ਉਹ ਬਿਲਕੁਲ ਗ੍ਰਾਫ ਹੈ, ਲੋਕ ਬੀਜੇਪੀ ਦੀ ਗੱਲ ਹੀ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
ਵੇਖੋ, ਕੁਝ ਵੋਟਰ ਬੀਜੇਪੀ ਨਾਲ ਜੁੜੇ ਹੋਣਗੇ, ਪਰ ਉਹ ਵੀ ਲੋਕ ਵਿਰੋਧ ਦੇ ਵੇਖਦੇ ਹੋਏ, ਯਾਰ ਜੇ ਮੈਂ ਬੀਜੇਪੀ ਦੀ ਗੱਲ ਕਰਤੀ ਲੋਕ ਮੇਰੇ ਵਿਰੋਧ ਚ ਆ ਜਾਣਗੇ, ਜੇ ਮੈਂ ਬੀਜੇਪੀ ਦੀ ਗੱਲ ਕਰਕੇ ਪਿੰਡਾਂ 'ਚ ਤੁਰ ਪਿਆ ਮੇਰਾ ਵਿਰੋਧ ਹੋ ਜਾਊਗਾ, ਜੇ ਮੈਂ ਬੀਜੇਪੀ ਦੀ ਗੱਲ ਕਰਤੀ ਮੇਰੀ ਦੁਕਾਨ ਤੇ ਕਿਸੇ ਨੇ ਨਹੀਂ ਆਉਣਾ, ਕਿਉਂਕਿ ਬੀਜੇਪੀ ਦਾ ਜੇ ਵੇਖਿਆ ਜਾਵੇ ਬੀਜੇਪੀ ਜਮਾਂ ਜ਼ੀਰੋ ਤੇ ਹੈ ਇਸ ਟਾਈਮ, ਕਿਉਂਕਿ ਲੋਕ ਬੀਜੇਪੀ ਦੀ ਗੱਲ ਕਰਕੇ ਹੀ ਨਹੀਂ ਰਾਜੀ।
ਜੀ। ਹੂੰ ਹੂੰ ਹੂੰ
ਇਹ ਇਸ ਕਰਕੇ ਸਾਰੀਆਂ ਪਾਰਟੀਆਂ ਦਾ ਆਪਦਾ ਆਪਦਾ ਬਣਿਆ ਹੋਇਆ, ਕਿਉਂਕਿ ਜੇ ਤਾਂ ਚੰਗੇ ਵਿਅਕਤੀ ਕੋਈ ਆਉਣਗੇ ਤਾਂ ਲੋਕਾਂ ਦਾ ਸੁਧਰ ਜੂ। ਪਾਰਟੀਆਂ ਪ੍ਰਤੀ ਲੋਕਾਂ ਦਾ ਜਿਹੜਾ ਹੈਗਾ ਬੀਜੇਪੀ ਤੇ ਤਾਂ ਬਹੁਤ ਗ੍ਰਾਫ ਹੈ, ਜਮਾਂ ਹੀ ਖਤਮ ਹੈ ਬੀਜੇਪੀ।
ਅਖੀਰ ਵਿੱਚ ਸਿਵੀਆਂ ਸਾਹਿਬ ਅਸੀਂ ਜਾਣਾਂਗੇ ਤੁਹਾਡੇ ਤੋਂ ਵੀ, ਜਿਵੇਂ ਸੁਖਦੇਵ ਸਿੰਘ ਢੀਂਡਸਾ ਰਾਜ ਸਭਾ ਮੈਂਬਰ ਵੀ ਆ ਉਹ, ਤੇ ਉਹ ਅਕਾਲੀ ਦਲ ਤੋਂ ਵੱਖਰੇ ਹੋਏ ਆ। ਹੁਣ ਉਹ ਪਿਛਲੇ ਜੇ ਦੋ ਚਾਰ ਮਹੀਨੇ ਦੀ ਆਪਾਂ ਗੱਲ ਕਰੀਏ ਕਾਫੀ ਸਰਗਰਮ ਆ ਉਹ ਆ, ਜਾਂ ਪਰਮਿੰਦਰ ਸਿੰਘ ਢੀਂਡਸਾ ਆਉਂਦੇ ਆ ਬਠਿੰਡੇ, ਪਰਮਜੀਤ ਕੌਰ ਗੁਲਸ਼ਨ ਆਉਂਦੇ ਆ, ਤੇ ਸਰਗਰਮੀ ਹੈਗੀ ਆ ਬਠਿੰਡੇ 'ਚ ਕਾਫੀ। ਸ਼ਹਿਰੀ ਤੋਂ ਕਿਸ ਤਰ੍ਹਾਂ ਲੱਗਦਾ ਉਹਨਾਂ ਦਾ, ਲੋਕਾਂ ਨੂੰ ਜੋੜ ਪਾਉਣਗੇ ਜਾਂ ਉਹਨਾਂ 'ਤੇ ਇਹੀ ਦੋਸ਼ ਲੱਗਦਾ ਰਹੂਗਾ ਯਾਰ ਤੁਸੀਂ ਅਕਾਲੀ ਦਲ 'ਚ ਇੰਨਾ ਚਿਰ ਸੱਤਾ ਮਾਣੀ ਹੈ?
ਜਿਹੜਾ ਸ਼ਹਿਰੀ ਵੋਟਰ ਨੇ ਜੀ, ਆਪਾਂ ਥੋੜ੍ਹਾ ਜਿਹਾ ਵਿਸ਼ੇ ਤੋਂ ਹਟ ਕੇ ਇੱਧਰ ਵੀ ਗੱਲ ਕਰ ਲਈਏ, ਬਠਿੰਡੇ ਦਾ ਜਿਹੜਾ ਖਾਸ ਕਰਕੇ,
ਹੂੰ
ਉਹ ਜਿਵੇਂ ਆਪਾਂ ਗੱਲ ਪਹਿਲਾਂ ਵੀ ਕਰ ਲਈ, ਵਾਰ-ਵਾਰ ਦੁਹਰਾਓ ਕਰਨਾ ਪੈਂਦਾ ਹੁੰਦਾ ਕਈ ਵਾਰੀ ਨਵੀਂ ਗੱਲ ਤੋਰਨ ਨੂੰ, ਆਪਦੇ ਆਪਦੇ ਉਹਨਾਂ ਦਾ ਵੋਟ ਬੈਂਕ ਹੈਗਾ। ਬਠਿੰਡੇ ਦਾ ਇੱਕ ਬਹੁਤ ਵੱਡਾ ਵੋਟ ਬੈਂਕ ਜਿਹੜਾ ਜਿਨ੍ਹਾਂ ਦਾ ਕਿਸੇ ਨਾਲ ਕੋਈ ਵਾਸਤਾ ਨਹੀਂ, ਨਾ ਉਹ ਬੁੱਧੀਜੀਵੀ ਵਰਗ ਹੈ, ਨਾ ਉਹਨਾਂ ਦਾ ਵਾਸਤਾ, ਉਹਨਾਂ ਦਾ ਵਿਚਾਰਿਆਂ ਦਾ ਗਰੀਬੀ ਦੀ ਰੇਖਾ 'ਚ ਇੰਨੇ ਰਹਿ ਰਹੇ ਆ, ਉਹਨਾਂ ਦਾ ਮੌਕੇ 'ਤੇ ਜਿਹੜਾ ਉਹਨਾਂ ਨੂੰ ਕੁਛ ਦੇਊਗਾ ਜਾਂ ਉਹਨਾਂ ਨੂੰ ਉਵੇਂ ਉਵੇਂ ਖਰੀਦ ਲੂਗਾ, ਇੱਕ ਤਾਂ ਇਹ ਹੈ।
ਹੂੰ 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 ਹੂੰ
ਦੂਸਰਾ ਹੁਣ ਆਪਾਂ ਆ ਜਾਈਏ ਮਤਲਬ ਆ ਨਵੇਂ ਅਕਾਲੀ ਦਲ ਵੱਲ।
ਜੀ।
ਨਵੇਂ ਅਕਾਲੀ ਦਲ ਨੂੰ ਵੀ ਸਿੱਖ ਖੇਮਿਆਂ ਦੇ ਵਿੱਚ, ਬੁੱਧੀਜੀਵੀ ਵਰਗ ਦੇ ਵਿੱਚ, ਉਹ ਪਿਛਲੀ ਉਹਨਾਂ ਦੀ ਕਾਰਗੁਜ਼ਾਰੀ ਨੂੰ ਵੇਖ ਕੇ ਜਿਵੇਂ ਉਹ ਅਕਾਲੀ ਦਲ 'ਚ ਰਹੇ, ਉਹਨਾਂ ਦੇ ਉਸ ਕਰੈਕਟਰ ਨੂੰ ਉਵੇਂ ਹੀ ਨਾਪਿਆ ਜਾ ਰਿਹਾ ਵੀ ਜਿੰਨਾ ਚਿਰ ਅਕਾਲੀ ਦਲ ਪਾਵਰ 'ਚ ਰਿਹਾ, ਜਿੰਨਾ ਚਿਰ ਮਲਾਈ ਸੀ, ਓਨਾ ਚਿਰ ਖਾਂਦੇ ਰਹੇ, ਉਹਦੀਆਂ ਪੋਲਸ ਪਾਲਸੀਆਂ ਦਾ ਵਿਰੋਧ ਵੀ ਨਹੀਂ ਕਰਿਆ।
ਹੂੰ
ਹਾਂਜੀ ਅਤੇ ਜਦੋਂ ਅਕਾਲੀ ਦਲ ਸੱਤਾ ਤੋਂ ਬਾਹਰ ਹੋ ਗਿਆ ਅਤੇ ਉਦੋਂ ਅਕਾਲੀ ਦਲ ਹੈ ਵੀ ਮਾੜਾ ਹੋ ਗਿਆ।
ਜੀ। ਜੀ। ਜੀ।
ਜਿਵੇਂ ਬ੍ਰਹਮਪੁਰਾ ਸਾਹਿਬ ਦਾ ਵੀ ਹੈ, ਢੀਂਡਸਾ ਸਾਹਿਬ ਦਾ, ਸਾਰਿਆਂ ਦਾ ਲੋਕਾਂ ਦਾ ਇਹ ਹੈਗਾ।
ਹੂੰ
ਲੋਕ ਤਾਂ ਇੱਥੋਂ ਤੱਕ ਵੀ ਕਹਿੰਦੇ ਆ ਵੀ ਜਿਹੜੀ ਬੰਦੇ ਦੀਆਂ ਆਦਤਾਂ ਹੁੰਦੀਆਂ ਉਹ ਉਹ ਬਦਲਦੀਆਂ ਨਹੀਂ।
ਜੀ।
ਜਿਵੇਂ ਬਾਦਸ਼ਾਹ ਵੀ ਕਹਿੰਦਾ, ਬਾਦਸ਼ਾਹ ਨਾ ਆਦਤਾਂ ਜਾਂਦੀਆਂ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ।
ਹੂੰ
ਪਰ ਜੇ ਹੁਣ ਜਿਵੇਂ ਢੀਂਡਸਾ ਸਾਹਿਬ ਹੈ, ਬ੍ਰਹਮਪੁਰਾ ਸਾਹਿਬ ਹੈ, ਉਹਨਾਂ ਨੂੰ ਅਜੇ ਲੋਕਾਂ ਦਾ ਕੋਈ ਬਹੁਤਾ ਸਮਰਥਨ ਤਾਂ ਨਹੀਂ ਨਾ ਮਿਲਿਆ।
ਹੂੰ।
ਲੋਕ ਜਿਹੜੀ ਉਹ ਆਏ ਸੀ, ਜਿਹੜੀ ਬਣਾ ਕੇ ਸਕੀਮ ਵੀ ਲੋਕ ਬਾਦਲ ਵਾਲਿਆਂ ਦਾ ਉਹ ਹੈ, ਗਿਰਾਵਟ ਹੈ, ਬਾਦਲ ਵਾਲਿਆਂ ਦਾ ਗ੍ਰਾਫ ਹੈ ਤੇ ਸਾਡੇ ਨਾਲ ਲੋਕ ਜੁੜ ਜਾਣਗੇ, ਲੋਕ ਨਹੀਂ ਜੁੜੇ। ਜਿੰਨੇ ਕੁ ਜੁੜੇ ਉਹ ਬਾਦਲ ਵਾਲਿਆਂ ਚੋਂ ਆ ਕੇ ਜੁੜੇ।
ਹੂੰ, ਉਹੀ ਹੈ।
ਉਹੀ ਹੈ। ਇਸ ਕਰਕੇ ਬਠਿੰਡੇ ਦੇ ਵਿੱਚ ਤਾਂ ਕੋਈ ਅਜੇ ਬਹੁਤੀ, ਜੇ ਆਪਾਂ ਬਠਿੰਡਾ ਸ਼ਹਿਰੀ 'ਚ ਵੇਖ ਗਏ, ਬਹੁਤੀ ਨਹੀਂ ਗੱਲਬਾਤ। ਚਲੋ ਕਈ ਵਿਅਕਤੀਗਤ ਤੌਰ ਤੇ ਬੰਦੇ ਅੱਛੇ ਵੀ ਹੈਗੇ ਉਹਨਾਂ ਦੇ ਵਿੱਚ, ਜਿਨ੍ਹਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਬੰਦੇ ਅੱਛੇ ਵੀ ਹੈਗੇ ਆ, ਚੰਗੀ ਗੱਲ ਕਰਨ ਵਾਲੇ, ਉਹਨਾਂ ਦੀ ਸੋਚ ਵੀ ਚੰਗੀ ਹੈ। ਪਰ ਸੋਚ ਕੀ ਕਰੂ, ਸੋਚ ਤਾਂ ਪਾਰਟੀ ਦੀ ਆ ਕੇ ਰੁਕ ਜਾਂਦੀ ਹੈ ਨਾ।
ਜੀ ਬਿਲਕੁਲ, ਹਾਂ।
ਇਕੱਲਾ ਬੰਦਾ ਵਿਅਕਤੀ ਤਾਂ ਕੁਝ ਕਰ ਹੀ ਨਹੀਂ ਸਕਦਾ, ਉਹਨੇ ਕਰਨਾ ਤਾਂ ਪਾਰਟੀ ਮੁਤਾਬਕ ਹੈ, ਜਾਂ ਪਾਰਟੀ ਤੋਂ ਉੱਪਰ ਉੱਠ ਕੇ ਪਾਰਟੀ ਵੀ ਜੇ ਕੁਝ ਕਰਨਾ ਚਾਹੁੰਦੀ ਹੋਵੇ, ਉਹ ਸੰਵਿਧਾਨ ਮੁਤਾਬਕ ਕਰਨਾ, ਜਿਹੜਾ ਸੰਵਿਧਾਨ ਇਜਾਜ਼ਤ ਦਿੰਦਾ ਉਹੀ ਹੋਣਾ।
ਹੂੰ। ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਹਾਂਜੀ।
ਸਾਡੇ ਨਾਲ ਬਠਿੰਡਾ ਸ਼ਹਿਰੀ ਦੇ ਜਿਹੜੇ ਸਿਆਸੀ ਗੱਲਾਂ ਬਾਤਾਂ ਸੀਗੀਆਂ ਵੀ ਕਿਸ ਤਰ੍ਹਾਂ ਪਾਰਟੀਆਂ ਦੀ ਗੱਲਬਾਤ ਹੈ, ਕੀ ਕੀ ਚੱਲਦਾ ਹੈ, ਕੀ ਹੁਣ ਗ੍ਰਾਫ ਪਾਰਟੀਆਂ ਦਾ, ਉਹਦੇ ਬਾਰੇ ਗੱਲਬਾਤ ਕਰ ਰਹੇ ਸਨ ਭਾਈ ਜਸਕਰਨ ਸਿੰਘ ਸਿਵੀਆਂ। ਤੇ ਅਗਲੇ ਦਿਨਾਂ 'ਚ ਫੇਰ ਕਿਸੇ ਜਿਹੜੇ ਹਲਕੇ ਦੇ ਸਿਆਸੀ ਸਮੀਕਰਨਾਂ ਨੂੰ ਕਿਸੇ ਬੁੱਧੀਜੀਵੀ ਤੋਂ ਜਾਣਾਂਗੇ। ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।